ਡਾਕੂਮੈਂਟ ਸਕਰੂਟਨੀ ਦੀਆਂ ਡੇਟ ਨੇ ਜੀ ਅੱਠ ਇੱਕ ਦੋ ਹਜ਼ਾਰ ਚੌਵੀ ਤੋਂ ਲੈ ਕੇ ਤੇਰਾਂ ਇੱਕ ਦੋ ਹਜ਼ਾਰ ਚੌਵੀ ਤੱਕ, ਠੀਕ ਹੈ ਜੀ। ਇਹ ਪੰਜਾਬ ਪੁਲਿਸ ਚ ਕਾਂਸਟੇਬਲ ਦੀਆਂ ਸਤਾਰਾਂ ਸੌ ਛਿਆਲੀ ਪੋਸਟਾਂ ਲਈ ਡਾਕੂਮੈਂਟ ਸਕਰੂਟਨੀ ਲਈ ਕੱਟ ਆਫ ਹੈ ਜਿਹੜੀ ਜਾਰੀ ਕਰ ਦਿੱਤੀ ਗਈ ਹੈ ਜੀ, ਤੇ ਲਿਸਟ ਵੀ ਚੈੱਕ ਕਰਾਂਗੇ ਆਪਾਂ, ਠੀਕ ਹੈ, ਕਿਹੜੇ ਕਿਹੜੇ ਕੈਂਡੀਡੇਟ ਨੇ ਡਾਕੂਮੈਂਟ ਸਕਰੂਟਨੀ ਦੇ ਲਈ ਜਾਣਾ ਹੈ, ਡਿਟੇਲ ਦੇ ਵਿੱਚ ਚੈੱਕ ਕਰਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ। ਚਲੋ ਜੀ, ਸ਼ੁਰੂ ਕਰਦੇ ਹਾਂ। ਬੈਕਵਰਡ ਕਲਾਸਿਸ ਫੀਮੇਲ ਦੀ ਕੱਟ ਆਫ ਗਈ ਹੈ ਜੀ ਪੰਜਾਹ ਅੱਠ ਪੁਆਇੰਟ ਛੇ ਜ਼ੀਰੋ ਛੇ ਤਿੰਨ ਪੰਜ, ਯਾਨੀ ਕਿ ਪੰਜ ਡੈਸੀਮਲ ਪੁਆਇੰਟ ਤੱਕ ਹੈ ਜਿਹੜੀ ਮੈਰਿਟ ਗਈ ਹੈ। ਕਲੀਅਰ ਹੈ ਜੀ? ਪੁਆਇੰਟ ਪੰਜ ਡੈਸੀਮਲ ਤੱਕ। ਮੇਲ ਦੀ ਕੱਟ ਆਫ ਹੈ ਜੀ ਬਹੱਤਰ ਪੁਆਇੰਟ ਉਣਹੱਤਰ ਦੋ ਸੌ ਛੱਤੀ। E W S female ਦੀ ਗਈ ਹੈ ਜੀ ਸੱਠ ਪੁਆਇੰਟ ਚੌਂਤੀ ਪੰਜ ਸੌ ਨੜਿਨਵੇਂ, ਮੇਲ ਦੀ ਗਈ ਹੈ ਜੀ ਤਿਹੱਤਰ ਪੁਆਇੰਟ ਬਾਈ ਇੱਕ ਸੌ ਬਾਈ। ਐਕਸ ਸਰਵਿਸਮੈਨ ਫੀਮੇਲ ਕੋਈ ਨਹੀਂ ਜੀ, ਮੇਲ ਦੀ ਗਈ ਹੈ ਸਤਵੰਜਾ ਪੁਆਇੰਟ ਉਨਾਨਵੇਂ ਤਿੰਨ ਸੌ ਚੌਂਤੀ। Ex serviceman backward classes Punjab ਦੀ ਫੀਮੇਲ ਦੀ ਕੋਈ ਨਹੀਂ ਜੀ, ਮੇਲ ਦੀ ਗਈ ਹੈ ਪਚਵੰਜਾ ਪੁਆਇੰਟ ਅੱਠ ਸੌ ਸਤੱਤਰ ਚੌਂਤੀ। Ex serviceman S C M and B female ਕੋਈ ਨਹੀਂ ਜੀ, ਮੇਲ ਗਈ ਹੈ ਉਣੰਜਾ ਪੁਆਇੰਟ ਅਠਾਨਵੇਂ ਜ਼ੀਰੋ ਅਠੱਤਰ। Ex serviceman S C R and O female ਕੋਈ ਨਹੀਂ, ਮੇਲ ਗਈ ਹੈ ਜੀ ਪਚਵੰਜਾ ਪੁਆਇੰਟ ਤਿਹੱਤਰ ਇੱਕ ਸੌ ਬਿਆਲੀ। ਜਨਰਲ ਓਪਨ ਅਨਰਿਜ਼ਰਵਡ ਦੀ ਗਈ ਹੈ ਜੀ, ਫੀਮੇਲ ਕੈਂਡੀਡੇਟ ਦੀ ਗਈ ਹੈ ਚੌਂਹਠ ਪੁਆਇੰਟ ਜ਼ੀਰੋ ਸੋਲਾਂ ਇਕਹੱਤਰ ਤੇ ਮੇਲ ਕੈਂਡੀਡੇਟ ਦੀ ਗਈ ਹੈ ਪਚੱਤਰ ਪੁਆਇੰਟ ਨੱਬੇ ਤਿੰਨ ਸੌ ਤਰਾਨਵੇਂ। ਜਨਰਲ ਓਪਨ ਅਨਰਿਜ਼ਰਵਡ ਦੀ ਆਪਾਂ ਚੈੱਕ ਕਰ ਲਈ ਜੀ। S C Valmiki M and B check ਕਰਦੇ ਹਾਂ ਜੀ, ਛਪੰਜਾ ਪੁਆਇੰਟ ਇੱਕ ਜ਼ੀਰੋ ਜ਼ੀਰੋ ਤਿੰਨ, ਯਾਨੀ ਕਿ ਫੀਮੇਲ ਦੀ ਗਈ ਹੈ, ਮੇਲ ਦੀ ਗਈ ਹੈ ਪੈਂਹਠ ਪੁਆਇੰਟ ਨੜਿਨਵੇਂ ਛੇ ਸੌ ਉੱਨੀ। Schedule caste R and O ਦੀ ਗਈ ਹੈ ਜੀ ਅਠਵੰਜਾ ਪੁਆਇੰਟ ਗਿਆਰਾਂ ਚਾਰ ਸੌ ਤਿੰਨ ਤੇ ਮੇਲ ਦੀ ਗਈ ਹੈ ਇਕਹੱਤਰ ਪੁਆਇੰਟ ਅਠਾਹਠ ਨੌ ਸੌ ਪਚਵੰਜਾ। ਵਾਰਡਸ ਆਫ ਫਰੀਡਮ ਫਾਈਟਰਸ ਦੀ ਗਈ ਹੈ ਅਠਤਾਲੀ ਪੁਆਇੰਟ ਜ਼ੀਰੋ ਜ਼ੀਰੋ ਅੱਠ ਸੌ ਢਾਈ ਅੱਠ ਸੌ ਅਠਾਈ। ਫੀਮੇਲ ਮੇਲ ਦੀ ਗਈ ਹੈ ਜੀ ਇਕਤਾਲੀ ਪੁਆਇੰਟ ਜ਼ੀਰੋ ਜ਼ੀਰੋ ਬਾਰਾਂ ਤੇਤੀ। ਵਾਰਡਸ ਆਫ ਪੁਲਿਸ ਪਰਸੋਨਲ ਦੀ ਗਈ ਹੈ ਚਾਲੀ ਪੁਆਇੰਟ ਅਠਾਹਠ ਇਕੱਤੀ, ਮੇਲ ਦੀ ਗਈ ਹੈ ਜੀ ਚਾਲੀ ਪੁਆਇੰਟ ਉਣਾਹਠ ਪੰਜ ਸੌ ਅਠਾਹਠ। ਟੋਟਲ ਗ੍ਰੈਂਡ ਟੋਟਲ ਹੈ ਜੀ ਚਾਲੀ ਪੁਆਇੰਟ ਅਠਾਹਠ ਇਕੱਤੀ, ਚਾਲੀ ਪੁਆਇੰਟ ਉਣਾਹਠ ਪੰਜ ਸੌ ਅਠਾਹਠ। ਕਲੀਅਰ ਹੈ ਜੀ? ਹੁਣ ਆਪਾਂ ਲਿਸਟ ਵੀ ਚੈੱਕ ਕਰ ਲੈਂਦੇ ਆ, ਕਿਸ ਕਿਸ ਕੈਂਡੀਡੇਟ ਦਾ ਜਿਹੜਾ ਲਿਸਟ 'ਚ ਆ ਉਹ ਨਾਮ ਰੋਲ ਨੰਬਰ ਆਇਆ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਕਮੈਂਟ ਜ਼ਰੂਰ ਕਰ ਦਿਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਨੇ, ਪਲੀਜ਼ ਫੋਲੋ ਕਰਕੇ ਜ਼ਰੂਰ ਰੱਖਣਾ ਤੁਸੀਂ। WhatsApp channel ਵੀ ਆਪਣਾ ਨਵਾਂ ਬਣਿਆ ਹੋਇਆ, ਉਹਨੂੰ ਵੀ ਸਾਰਿਆਂ ਨੇ ਜੁਆਇਨ ਕਰ ਲੈਣਾ। ਚਲੋ ਜੀ, ਕੈਂਡੀਡੇਟ ਦੀ ਲਿਸਟ ਵੱਲ ਚੱਲਦੇ ਹਾਂ। ਇਹ ਕੈਂਡੀਡੇਟ ਦੀ ਰੋਲ ਨੰਬਰ ਵਾਈਜ਼ ਲਿਸਟ ਹੈ ਜੀ ਡਾਕੂਮੈਂਟ ਸਕਰੂਟਨੀ ਦੇ ਲਈ। ਕਲੀਅਰ ਹੈ ਜੀ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਕਾਲਮਸ ਨੇਗੇ ਤੇ ਟੋਟਲ ਆਪਾਂ ਕਾਊਂਟ ਕਰ ਲੈਂਦੇ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਯਾਨੀ ਕਿ ਅਠੱਤੀ ਕੈਂਡੀਡੇਟ ਇੱਕ ਪੇਜ ਦੇ ਉੱਪਰ ਨੇ, ਠੀਕ ਹੈ। ਅਠੱਤੀ ਗੁਣਾ ਸੱਤ, ਜੇ ਆਪਾਂ ਅਪਰੋਕਸ ਮੰਨ ਕੇ ਚੱਲੀਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਚਾਲੀ, ਸੱਤ ਚੌਕਾ ਅਠਾਈ, ਦੋ ਸੌ ਅੱਸੀ ਕੈਂਡੀਡੇਟ ਨੇ ਇੱਕ ਪੇਜ ਦੇ ਉੱਪਰ ਅਪਰੋਕਸ ਅੰਦਾਜ਼ਾ ਲਾ ਕੇ, ਠੀਕ ਹੈ ਜੀ। ਦੋ ਸੌ ਅੱਸੀ, ਅਠਾਈ ਦੂਣੀ ਛਪੰਜਾ, ਠੀਕ ਹੈ। ਟੋਟਲ ਪੇਜ ਹੈ ਜਿਹੜੇ ਉਹ ਤੁਸੀਂ ਕਾਊਂਟ ਕਰ ਸਕਦੇ ਹੋ। ਟੋਟਲ ਪੇਜ ਆਪਾਂ ਚੈੱਕ ਕਰਾਂਗੇ ਕਿੰਨੇ ਕੈਂਡੀਡੇਟ ਨੇਗੇ ਜਿਨ੍ਹਾਂ ਦੇ ਨਾਮ ਆ। ਇਹ ਸਾਰੇ ਰੋਲ ਨੰਬਰ ਦਿੱਤੇ ਹੋਏ ਆ ਕੈਂਡੀਡੇਟ ਦੇ ਜਿਹੜੇ ਸ਼ਾਰਟ ਲਿਸਟ ਹੋਏ ਨੇ ਕੈਂਡੀਡੇਟ, ਠੀਕ ਹੈ ਜੀ। ਲਓ ਜੀ, ਟੋਟਲ ਤੁਸੀਂ ਚੈੱਕ ਕਰ ਸਕਦੇ ਹੋ, ਸੱਤ ਪੇਜ ਨੇਗੇ, ਠੀਕ ਹੈ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਪਲੀਜ਼ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ। ਜਿਨ੍ਹਾਂ ਜਿਨ੍ਹਾਂ ਦਾ ਨਾਮ ਆਇਆ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਨਵੇਂ ਸਾਲ ਦੀਆਂ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। We wish you a happy new year to all of you. Please video ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕੋਈ ਕਮੈਂਟ ਹੈ ਤਾਂ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਹੋਰ ਅਪਡੇਟ ਨਾਲ ਜਲਦ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected, you take very good care yourself. Bye bye.